ਪੰਜਾਬ ਸਰਕਾਰ ਦੀ ਜਿਹੜੀ ਗੁੰਡਾਗਰਦੀ ਹੈ ਉਹ ਜਲੰਧਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ ਤੇ ਜਲੰਧਰ ਦੇ ਵਿੱਚ ਸਾਬਕਾ ਜਿਹੜੇ ਵਿਧਾਇਕ ਨੇ ਉਹ ਸ਼ੀਤਲ ਅੰਗੁਰਾਲ, ਉਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਹੜੀ ਪੰਜਾਬ ਸਰਕਾਰ ਆ ਉਹ ਗੁੰਡਾਗਰਦੀ ਦੇ ਉੱਤੇ ਉਤਰੀ ਹੋਈ ਆ ਤੇ ਅਸੀਂ ਕੈਂਪ ਲਗਾਇਆ ਹੋਇਆ ਸੀ ਅਤੇ ਮੋਦੀ ਸਰਕਾਰ ਦੀਆਂ ਜਿਹੜੀਆਂ ਮੋਦੀ ਦੀਆਂ ਸਕੀਮਾਂ ਅਸੀਂ ਪੰਜਾਬ ਦੇ ਵਿੱਚ ਲੋਕਾਂ ਨੂੰ ਸਮਝਾਉਣ ਜਾ ਰਹੇ ਸੀ ਅਤੇ ਅਤੇ ਇਸ ਦੇ ਸਕੀਮਾਂ ਦੇ ਜਿਹੜੇ ਲਾਭ ਨੇ ਉਹ ਆਮ ਲੋਕਾਂ ਨੂੰ ਹੋਣੇ ਸੀ ਅਤੇ ਜਿਹੜਾ ਭਗਵੰਤ ਮਾਨ ਆ ਜਾਂ ਉਸਦੇ ਜਿਹੜੇ ਬੰਦੇ ਨੇ, ਪੁਲਿਸ ਹੈ ਉਹ ਮਿਲੀ ਹੋਈ ਆ ਤੇ ਸਾਨੂੰ ਕੈਂਪ ਨਹੀਂ ਲਗਾਉਣ ਦਿੱਤਾ ਗਿਆ ਤੇ ਇੰਨੀ ਜ਼ਿਆਦਾ ਗੁੰਡਾਗਰਦੀ ਕੀਤੀ ਕਿ ਉਹਨਾਂ ਨੂੰ ਜਿਹੜੇ ਕੈਂਪ ਲਗਾਉਣ ਵਾਲੇ ਸੀ ਜਾਂ ਜਿਹੜੇ ਮੋਹਰੀ ਸੀ ਮੂਹਰੇ ਸੀ ਬੰਦੇ, ਉਹਨਾਂ ਨੂੰ ਚੱਕ ਚੱਕ ਕੇ ਜਿਹੜਾ ਲੈ ਗਏ ਅਤੇ ਪਤਾ ਹੀ ਨਹੀਂ ਲੱਗਿਆ। ਤੇ ਅਸੀਂ ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਈ, ਜਿਹੜਾ ਵਿਧਾਇਕ ਹੈ ਉਹ ਕਹਿ ਰਿਹਾ, ਸਾਬਕਾ ਵਿਧਾਇਕ, ਕਿ ਮੇਰੇ ਨਾਲ ਵੀ ਉਹਨਾਂ ਨੇ ਬਦਸਲੂਕੀ ਕੀਤੀ ਆ ਤੇ ਜਿਹੜਾ ਆਮ ਬੰਦਾ ਉਸ ਨਾਲ ਕੀ ਕਰਨਗੇ। ਭਗਵੰਤ ਮਾਨ ਬੁਖਲਾਹਟ ਦੇ ਵਿੱਚ ਆਇਆ ਵਾ। ਮੁੱਖ ਮੰਤਰੀ ਜਦੋਂ ਬਣਿਆ ਸੀ ਉਦੋਂ ਕੀ ਕਹਿੰਦਾ ਸੀ? ਲੋਕਾਂ ਲਈ ਆ। ਇਹ ਜਿਹੜੀਆਂ ਸੇਵਾਵਾਂ ਨੇ ਇਹ ਵੀ ਲੋਕਾਂ ਲਈ ਨੇ ਅਤੇ ਅਸੀਂ ਵੀ ਪੰਜਾਬ ਦੇ ਵਿੱਚ ਮੋਦੀ ਦੀਆਂ ਸਕੀਮਾਂ ਸਮਝਾ ਰਹੇ ਹਾਂ ਤੇ ਆਮ ਲੱਖਾਂ ਲੋਕਾਂ ਨੂੰ ਇਸ ਦਾ ਲਾਭ ਹੋਣਾ ਤੇ ਭਗਵੰਤ ਮਾਨ ਹੈ ਜਿਹੜਾ ਉਹ ਇਸ ਦਾ ਲਾਭ ਲੋਕਾਂ ਨੂੰ ਨਹੀਂ ਹੋਣ ਦੇ ਰਿਹਾ, ਸ਼ਰੇਆਮ ਗੁੰਡਾਗਰਦੀ ਕਰ ਰਿਹਾ, ਪੁਲਿਸ ਦਾ ਪੁਲਿਸ ਦੇ ਨਾਲ ਮਿਲ ਕੇ ਗੁੰਡਾਗਰਦੀ ਕੀਤੀ ਆ। ਤੇ ਕੀ ਕਹਿਣਾ ਸ਼ੀਤਲ ਅੰਗੁਰਾਲ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਆਮ ਆਦਮੀ ਪਾਰਟੀ ਜਿਹੜੀ ਬੁਖਲਾਈ ਹੋਈ ਪਾਰਟੀ ਹੈ, ਜਿਹੜੀ ਸੱਤਾ ਦੇ ਵਿੱਚ ਬੈਠ ਕੇ ਹੰਕਾਰ ਦੇ ਵਿੱਚ ਲੋਕਾਂ ਦੇ ਨਾਲ ਹੰਕਾਰੀ ਰਾਜ ਦੇ ਵਿੱਚ ਰਾਜ ਚਲਾ ਰਹੀ ਹੈ। ਅੱਜ ਦੇਸ਼ ਦੇ ਲੋਕਤੰਤਰ ਦੇ ਵਿੱਚ ਇੱਕ ਬੜਾ ਹੀ ਮਹੱਤਵਪੂਰਨ ਦਿਨ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਲੋਕਤੰਤਰ ਦੇ ਵਿੱਚ ਆਪਣੇ ਅਧਿਕਾਰ ਲੈਣ ਦੇ ਲਈ ਰੋਕਿਆ ਜਾ ਰਿਹਾ। ਕਿ ਜਿਵੇਂ ਦੇਖ ਰਹੇ ਤੁਸੀਂ ਪੰਜਾਬ 'ਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅੱਜ ਪੰਜਾਬ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੀ ਸਰਕਾਰ ਗਿਆਰ੍ਹਵੇਂ ਸਾਲ 'ਚ ਚੱਲ ਰਹੀ ਹੈ, ਦੇਸ਼ 'ਚ ਜੋ ਉਹਨਾਂ ਨੇ ਕੰਮ ਕੀਤੇ ਹੈ ਗਿਆਰਾਂ ਸਾਲਾਂ ਦੇ ਵਿੱਚ, ਉਹਨਾਂ ਦਾ ਜਿਹੜਾ ਲਾਭ ਹੈ ਕਿ ਉਹ ਕਿੱਦਾਂ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜਾਏ, ਜਿਹੜੇ ਦੇਸ਼ ਦੀਆਂ ਜਿਹੜੀਆਂ ਸਕੀਮਾਂ ਹੈ ਕਿੱਦਾਂ ਉਹਦਾ ਉਹ ਫਾਇਦਾ ਲੈ ਸਕਣ, ਭਾਵੇਂ ਉਹ ਆਯੁਸ਼ਮਾਨ ਕਾਰਡ ਹੋਵੇ, ਭਾਵੇਂ ਊਰਜਾ ਯੋਜਨਾ ਹੋਵੇ, ਭਾਵੇਂ ਉਹ ਸਾਡੇ ਭੈਣਾਂ ਦਾ ਲਾਭ ਹੈ ਜਿਹੜੀਆਂ ਭੈਣਾਂ ਨੂੰ ਅੱਜ ਰੋਜ਼ਗਾਰ ਮਿਲ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਿੰਨੀਆਂ ਵੀ ਉਹਨਾਂ ਦੀਆਂ ਸਕੀਮਾਂ ਹੈ। ਕਿਉਂਕਿ ਤੁਸੀਂ ਦੇਖਿਆ ਕਿ ਜਿਹੜਾ ਅੱਜ ਆਵਾਸ ਯੋਜਨਾ ਦੀਆਂ ਸਕੀਮਾਂ ਹੈ, ਜਿਹੜੇ ਅੱਜ ਕਿੰਨੇ ਹੀ ਲੱਖਾਂ ਘਰ ਜਿਹੜੇ ਇਸ ਦੇਸ਼ 'ਚ ਬਣ ਚੁੱਕੇ ਆ। ਅੱਜ ਕਿਸਾਨ ਯੋਜਨਾ ਦਾ ਜਿਹੜਾ ਕਾਰਡ ਹੈ ਲੋਕਾਂ ਨੂੰ ਮਿਲ ਚੁੱਕਾ ਹੈ, ਕਿਸਾਨਾਂ ਦੇ ਜਿਹੜੇ ਗਰੀਬ ਕਿਸਾਨ ਉਹਨਾਂ ਨੂੰ ਉਹਦਾ ਬਹੁਤ ਬੈਨੀਫਿਟ ਮਿਲ ਰਿਹਾ, ਕ੍ਰੈਡਿਟ ਕਾਰਡ ਮਿਲ ਰਿਹਾ ਬਿਨਾਂ ਇੰਟਰਸਟ ਤੋਂ। ਅਨੇਕਾਂ ਜਿਹੜੀਆਂ ਸਕੀਮਾਂ ਜਿਨ੍ਹਾਂ ਦੀ ਫਾਇਦੇ ਇਸ ਪੰਜਾਬ ਨੂੰ ਨਹੀਂ ਮਿਲ ਪਾ ਰਹੇ ਸੀ, ਤੇ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਡਿਊਟੀ ਲੱਗੀ ਸਾਰਿਆਂ ਦੀ, ਮੇਰੀ ਡਿਊਟੀ ਕਪੂਰਥਲਾ ਸਿੱਧਵਾਂ ਦੋਨਾ ਪਿੰਡ ਦੇ ਵਿੱਚ ਕੈਂਪ ਲੱਗਿਆ ਸੀ, ਜਿੱਥੇ ਡਿਊਟੀ ਲੱਗੀ ਸੀ। ਸਿੱਧਵਾਂ ਦੋਨਾ ਪਿੰਡਾਂ ਨੂੰ ਮੈਂ ਵਿੱਚ ਕ੍ਰੋਸ ਕਰ ਰਿਹਾ ਤੇ ਸਾਡੇ ਜਿਹੜੇ ਕਾਰਜਕਰਤਾ ਨੇ ਕੈਂਪ ਲਗਾਇਆ ਸੀ, ਉਹਨਾਂ ਨੂੰ ਘਰਾਂ 'ਚੋਂ ਚੱਕ ਲਿਆ। ਉਹਨਾਂ ਲੋਕਾਂ ਨੂੰ ਕੈਂਪ ਨਹੀਂ ਲਾਉਣ ਦਿੱਤਾ ਜਾ ਰਿਹਾ ਤੇ ਇਸ ਕਰਕੇ ਪੁਲਿਸ ਨੇ ਚਾਰੋਂ ਪਾਸੇ ਬੰਦੇ ਉਠਾ ਕੇ ਜਿਹੜੇ ਆ ਅੰਡਰਗਰਾਉਂਡ ਕਰ ਦਿੱਤੇ ਆ। ਮੈਂ ਪਿਛਲੇ ਇੱਕ ਘੰਟੇ ਤੋਂ ਪਿੰਡ 'ਚ ਘੁੰਮ ਰਿਹਾ। ਦੋਨੋਂ ਗੁਰਦੁਆਰੇ ਖਾਲੀ ਪਏ, ਤਾਲੇ ਲੱਗੇ ਸੀ, ਕਿਉਂਕਿ ਵੈਸੇ ਤੇ ਗੁਰਦੁਆਰੇ ਦੇ ਜਿਹੜੇ ਇੱਥੇ ਬਾਹਰ ਉਹਨਾਂ ਨੇ ਪ੍ਰੋਗਰਾਮ ਕਰਨਾ ਸੀ। ਉਹਨਾਂ ਦੋਨੋਂ ਥਾਂ ਤੋਂ ਟੇਬਲ ਟੂਬਲ ਜੋ ਸਮਾਨ ਉਹ ਚੱਕ ਕੇ ਲੈ ਗਏ ਆ। ਇਹ ਬੜੀ ਹੀ ਪੰਜਾਬ ਦੇ ਪ੍ਰਤੀ ਦੁੱਖ ਭਰਿਆ ਦਿਨ ਹੈ ਕਿ ਇਦਾਂ ਦੇ ਲੋਕਤੰਤਰ ਦੇ ਵਿੱਚ ਤਾਨਾਸ਼ਾਹ ਰਾਜ ਜਿਹੜਾ ਚਲਾ ਰਿਹਾ ਮੁੱਖ ਮੰਤਰੀ ਭਗਵੰਤ ਮਾਨ। ਦਿੱਲੀ ਦੀ ਕੇਂਦਰ ਜਿਹੜੇ ਸਰਕਾਰ ਦੇ ਜਿਹੜੇ ਕੰਮ ਹੈ, ਜਿਹੜੇ ਦਿੱਲੀ ਦੇ ਜਿਹੜੇ ਲੋਕਾਂ ਨੂੰ ਲੋਕਾਂ ਨੇ ਲੋਕਤੰਤਰ ਦੇ ਵਿੱਚ ਕੱਢ ਕੇ ਫੈਂਕਿਆ, ਉਹ ਅੱਜ ਪੰਜਾਬ 'ਚ ਰਾਜ ਕਰ ਰਹੇ ਆ। ਤੇ ਪੰਜਾਬ ਦੇ ਵਿੱਚ ਅੱਜ ਦਿੱਲੀ ਦਾ ਜਿਹੜੇ ਨਕਾਰੇ ਹੋਏ ਲੋਕ ਅੱਜ ਉਹ ਪੰਜਾਬ ਦੇ ਰਾਜ ਨੂੰ ਚਲਾ ਰਹੇ ਆ। ਤੇ ਜੇ ਲੋਕਤੰਤਰ ਦੇ ਵਿੱਚ ਜਿਹੜੇ ਲੋਕਾਂ ਨੂੰ ਅਧਿਕਾਰ ਚਾਹੀਦੇ ਸੀ, ਉਹਨਾਂ ਨੂੰ ਨਹੀਂ ਲੈਣ ਦਿੱਤੇ ਜਾ ਰਹੇ। ਅਗਰ ਕਿਸੇ ਗਰੀਬ ਦੇ ਘਰ ਦਾ ਕਾਰਡ ਬਣ ਜਾਏਗਾ, ਉਹਦਾ ਬੈਨੀਫਿਟ ਕੀ ਹੋਇਆ? ਕਿ ਅੱਜ ਉਹ ਫ੍ਰੀ ਇਲਾਜ ਕਰਾ ਸਕਦਾ? ਅਗਰ ਕਿਸੇ ਗਰੀਬ ਦਾ ਕ੍ਰੈਡਿਟ ਕਾਰਡ ਬਣ ਜਾਏਗਾ, ਕੀ ਗੱਲ ਉਹ ਜਾ ਕੇ ਵਿਆਜੂ ਪੈਸੇ ਚੱਕੇਗਾ ਤੇ ਕੰਮ ਕਰ ਸਕਦਾ? ਅਗਰ ਕਿਸੇ ਕਿਸਾਨ ਨੂੰ ਕਾਰਡ ਮਿਲ ਰਿਹਾ, ਕੀ ਉਹ ਉਸ ਕਾਰਡ ਦਾ ਫਾਇਦਾ ਨਹੀਂ ਲੈ ਸਕਦਾ? ਕੀ ਗੱਲ ਕਿਸੇ ਉਜਲਾ ਯੋਜਨਾ ਕਰ ਸਾਡੀ ਮਾਂ ਅੱਜ ਵੀ ਚੁੱਲ੍ਹਿਆਂ ਦੇ ਵਿੱਚ ਲੱਕੜਾਂ ਇਕੱਠੇ ਕਰਕੇ ਜਾਂ ਬਾਲਣ ਬਾਲ ਕੇ, ਪਾਥੀਆਂ ਥੱਪ ਕੇ ਆਪਣੇ ਘਰ ਦਾ ਚੁੱਲ੍ਹਾ ਜਿਹੜਾ ਚਲਾ ਰਹੀ ਹੈ, ਕਿੰਨੀ ਬਿਮਾਰੀ ਦੇ ਨਾਲ ਉਹ ਆਏ ਦਿਨ ਰੋਜ਼ ਘਿਰ ਰਹੀ ਹੈ। ਅਗਰ ਉਸ ਨੂੰ ਚੁੱਲ੍ਹਾ ਮਿਲ ਰਿਹਾ ਸਰਕਾਰ ਵੱਲੋਂ, ਕਿ ਉਹ ਲੈ ਨਹੀਂ ਸਕਦੀ? ਇਦਾਂ ਦੀਆਂ ਅਨੇਕਾਂ ਸਕੀਮਾਂ, ਆਵਾਸ ਯੋਜਨਾ, ਅੱਜ ਹਰ ਘਰ ਦੇ ਵਿੱਚ ਕਿਸੇ ਨਾ ਕਿਸੇ ਰੂਪ 'ਚ ਬਿਮਾਰੀ ਹੈ। ਮੁੱਖ ਮੰਤਰੀ ਸਾਹਿਬ, ਤੁਸੀਂ ਤੇ ਅਜੇ ਆਪਣਾ ਕਾਰਡ ਲਾਂਚ ਹੀ ਨਹੀਂ ਕੀਤਾ। ਤੁਸੀਂ ਤੇ ਦਸ ਲੱਖ ਰੁਪਏ ਦੇ ਕਾਰਡ ਦੇ ਐਡਵਰਟਾਈਜ਼ਮੈਂਟ ਪੂਰੇ ਦੇਸ਼ 'ਚ ਚਲਾ ਦਿੱਤੀ ਹੈ। ਬਾਹਰ ਦੇ ਸਟੇਟਾਂ 'ਚ ਜਾ ਕੇ ਤੁਹਾਡੀ ਐਡ ਚੱਲ ਰਹੀ ਹੈ। ਪੰਜਾਬ ਦੇ ਵਿੱਚ ਤੁਸੀਂ ਕੋਨੇ-ਕੋਨੇ ਦੇ ਉੱਤੇ ਬੋਰਡ ਲਗਾ ਦਿੱਤੇ ਆ ਕਿ ਦਸ ਲੱਖ ਦਾ ਮੈਂ ਮੈਡੀਕਲ ਕਾਰਡ ਲੈ ਕੇ ਆ ਰਿਹਾ। ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਿਹੜੇ ਅੱਜ ਸਾਡੇ ਨਾਲ ਦੇ ਸੂਬੇ ਜਿਹੜੇ ਬੈਨੀਫਿਟ ਲੈ ਰਹੇ ਆ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਰਾਜਸਥਾਨ, ਅਲੱਗ-ਅਲੱਗ ਸੂਬੇ ਦੀ ਮੈਂ ਗੱਲ ਕਰਾਂ, ਅੱਜ ਉੱਥੇ ਦੇ ਲੋਕ ਆਯੁਸ਼ਮਾਨ ਕਾਰਡ ਦਾ ਜਿਹੜਾ ਬੈਨੀਫਿਟ ਲੈ ਰਹੇ ਆ। ਪੰਜਾਬ 'ਚ ਤੁਸੀਂ ਆਯੁਸ਼ਮਾਨ ਕਾਰਡ ਨਹੀਂ ਚੱਲਣ ਦਿੱਤਾ ਜਾ ਰਿਹਾ, ਕਿਉਂਕਿ ਉੱਤੇ ਮੋਦੀ ਦੀ ਫੋਟੋ ਲੱਗੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਫੋਟੋ ਲੱਗੀ ਹੈ। ਤੁਸੀਂ ਅੱਜ ਪੰਜਾਬ ਦੇ ਵਿੱਚ ਤਰਤਾਲੀ ਮਹੀਨੇ ਦੀ ਤੁਸੀਂ ਸਰਕਾਰ ਚਲਾ ਰਹੇ ਹੋ।